ਤਸਵੀਰਾਂ khanouri ਬਾਰਡਰ ਦੀਆਂ ਨੇ। ਕਈ ਕਿਲੋਮੀਟਰ ਲੰਬਾ ਇਹ ਕਾਫਲਾ ਹੈ। shambhu border ਦੀ ਤਰ੍ਹਾਂ khanouri ਬਾਰਡਰ ਤੇ ਵੀ ਕਿਸਾਨਾਂ ਦੇ ਵੱਲੋਂ ਪੱਕੇ ਡੇਰੇ ਲਗਾ ਲਏ ਗਏ ਨੇ। ਜੋ ਇੱਥੇ ਪ੍ਰਦਰਸ਼ਨ ਕਰ ਰਹੇ, ਅੰਦੋਲਨ ਕਰ ਰਹੇ ਕਿਸਾਨ ਨੇ, ਉਹਨਾਂ ਲੋਕਾਂ ਦੇ ਲਈ ਮੈਡੀਕਲ ਸੇਵਾਵਾਂ ਦੀ ਵੀ ਮੁਫਤ ਸੇਵਾ ਕੀਤੀ ਜਾ ਰਹੀ ਹੈ। ਸੇਕ ਨਿਕਲ ਰਿਹਾ ਹੈ, ਧੁੱਪ ਹੈ, ਗਰਮੀ ਹੈ, ਪਰ ਕਿਸਾਨਾਂ ਦੇ ਹੌਸਲੇ ਉਸੇ ਤਰ੍ਹਾਂ ਬੁਲੰਦ ਨੇ। Punjab ਹਰਿਆਣਾ ਦੀਆਂ ਸਰਹੱਦਾਂ ਤੇ ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ। ਕਿਸਾਨ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਦਿੱਲੀ ਕੂਚ ਕਰਨ ਜਾਣਾ ਚਾਹੁੰਦੇ ਸਨ, ਲੇਕਿਨ ਕੇਂਦਰ ਦੀ ਸਰਕਾਰ ਤੇ ਹਰਿਆਣਾ ਦੀ ਸਰਕਾਰ ਨੇ ਉਹਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ, ਜਿਸ ਕਾਰਨ ਹੁਣ ਕਿਸਾਨਾਂ ਦੇ ਵੱਲੋਂ ਬਾਰਡਰਾਂ ਦੇ ਉੱਪਰ ਹੀ ਆਪਣੇ ਪੱਕੇ ਡੇਰੇ ਲਗਾ ਲਏ ਗਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਤਦ ਤੱਕ ਉਹ ਘਰ ਵਾਪਸੀ ਨਹੀਂ ਕਰਨਗੇ। ਸੋ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ABP Sanjha ਰਾਹੀਂ ਦਿਖਾ ਰਹੇ ਹਾਂ। ਅੱਜ ਅਸੀਂ ਪਹੁੰਚੇ ਹੋਏ ਹਾਂ khanouri ਬਾਰਡਰ ਦੇ ਉੱਪਰ, ਜਿੱਥੇ shambhu border ਦੀ ਤਰ੍ਹਾਂ ਕਈ ਕਿਲੋਮੀਟਰ ਲੰਬਾ ਜੋ ਟਰੈਕਟਰਾਂ ਦਾ ਕਾਫਲਾ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਇਹ ਜੋ ਤੁਸੀਂ ਟਰੈਕਟਰ ਟਰਾਲੀਆਂ ਵੇਖ ਰਹੇ ਹੋ ਰਹੇ ਹੋ ਇੱਕ ਤੋਂ ਡੇਢ ਕਿਲੋਮੀਟਰ ਦਾ ਜੋ ਬਾਰਡਰ ਤੋਂ ਲੈ ਕੇ ਅਸੀਂ ਰਾਸਤਾ ਪਾਰ ਕਰਕੇ ਆ ਚੁੱਕੇ ਹਾਂ, ਉੱਥੋਂ ਲੈ ਕੇ ਜੋ ਲੰਬਾ ਹੀ ਇਹ ਰਾਸਤਾ ਹੈ, ਕਿਸਾਨਾਂ ਦੇ ਵੱਲੋਂ ਟਰੈਕਟਰਾਂ ਟਰਾਲੀਆਂ ਦੇ ਨਾਲ ਜੋ ਬਲੋਕ ਕੀਤਾ ਗਿਆ ਹੈ। ਟਰੈਕਟਰ ਟਰਾਲੀਆਂ ਨੂੰ ਘਰ ਬਣਾ ਲਿਆ ਗਿਆ, ਕਈ ਥਾਵਾਂ ਦੇ ਉੱਪਰ ਟੈਂਟ ਲਗਾਏ ਗਏ ਨੇ ਤੇ ਕਿਸਾਨ ਲਗਾਤਾਰ ਜੋ ਅੰਦੋਲਨ ਕਰ ਰਹੇ ਨੇ ਉਹ ਡਟੇ ਹੋਏ ਨੇ। ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਦੋਂ ਕੇਂਦਰ ਸਰਕਾਰ ਮੰਗਾਂ ਮੰਨੇਗੀ ਤੇ ਤਾਂ ਹੀ ਉਹ ਘਰ ਵਾਪਸੀ ਕਰਨਗੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ khanouri ਬਾਰਡਰ ਦੀਆਂ। shambhu border ਦੀ ਤਰ੍ਹਾਂ khanouri ਬਾਰਡਰ ਤੇ ਵੀ ਕਿਸਾਨਾਂ ਦੇ ਵੱਲੋਂ ਪੱਕੇ ਡੇਰੇ ਲਗਾ ਲਏ ਗਏ ਨੇ, ਟਰੈਕਟਰ ਟਰਾਲੀਆਂ ਦੇ ਘਰ ਬਣਾ ਲਏ ਗਏ ਨੇ, ਆਰਜੀ ਤੌਰ ਤੇ ਉੱਪਰ ਟੈਂਟਾਂ ਦੇ ਨਾਲ ਘਰ ਬਣਾ ਲਏ ਗਏ ਨੇ ਤੇ ਇਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਕਿਸਾਨ ਆਰਾਮ ਕਰ ਲਏ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਕਿ ਜਦ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਪਿਛਲੇ ਅੰਦੋਲਨ ਦੀ ਤਰ੍ਹਾਂ ਉਸ ਉਹਨਾਂ ਨੂੰ ਉਹ ਇੰਤਜ਼ਾਰ ਕਰਨਗੇ ਤੇ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਜਾਣਗੇ। ਤਸਵੀਰਾਂ khanouri ਬਾਰਡਰ ਦੀਆਂ ਨੇ। ਕਈ ਕਿਲੋਮੀਟਰ ਲੰਬਾ ਇਹ ਕਾਫਲਾ ਹੈ, ਕਈ ਕਿਲੋਮੀਟਰ ਲੰਬਾ ਜੋ ਰਾਸਤਾ khanouri ਬਾਰਡਰ ਤੋਂ ਤੁਸੀਂ ਵੇਖ ਸਕਦੇ ਹੋ ਕਿ ਟਰੈਕਟਰ ਟਰਾਲੀਆਂ ਦੇ ਨਾਲ ਇਸ ਰਾਸਤੇ ਨੂੰ, ਨੈਸ਼ਨਲ ਹਾਈਵੇ ਨੂੰ ਕਿਸਾਨਾਂ ਦੇ ਵੱਲੋਂ ਰੋਕਿਆ ਗਿਆ ਹੈ। ਆਰਜੀ ਤੌਰ ਦੇ ਉੱਪਰ ਘਰ ਬਣਾਏ ਗਏ ਨੇ ਕਿਸਾਨਾਂ ਦੇ ਵੱਲੋਂ, ਮੈਡੀਕਲ ਕੈਂਪ ਬਕਾਇਦਾ ਇੱਥੇ ਲੱਗੇ ਹੋਏ ਨੇ, ਲੰਗਰ ਸੇਵਾ ਜੋ ਵੱਖ-ਵੱਖ ਜਥੇਬੰਦੀਆਂ ਪਿੰਡਾਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਜੋ ਇੱਥੇ ਪ੍ਰਦਰਸ਼ਨ ਕਰ ਰਹੇ, ਅੰਦੋਲਨ ਕਰ ਰਹੇ ਕਿਸਾਨ ਨੇ, ਉਹਨਾਂ ਲੋਕਾਂ ਦੇ ਲਈ ਮੈਡੀਕਲ ਸੇਵਾਵਾਂ ਦੀ ਵੀ ਮੁਫਤ ਸੇਵਾ ਕੀਤੀ ਜਾ ਰਹੀ ਹੈ, ਉੱਥੇ ਹੀ ਲੰਗਰ ਦੀ ਵੀ ਸੇਵਾ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ khanouri ਬਾਰਡਰ ਦੀਆਂ ਵੇਖ ਰਹੇ ਹੋ। ਉੱਥੇ ਹੀ ਕਿਸਾਨੀ ਅੰਦੋਲਨ ਦੇ ਵਿੱਚ ਹਿੱਸਾ ਬਣਨ ਦੇ ਲਈ ਨੌਜਵਾਨਾਂ ਦਾ ਆਉਣਾ, ਕਿਸਾਨਾਂ ਦਾ ਆਉਣਾ ਲਗਾਤਾਰ ਜਾਰੀ ਹੈ। khanouri ਬਾਰਡਰ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਕਿਸਾਨਾਂ ਦੇ ਵੱਲੋਂ ਟਰੈਕਟਰ ਟਰਾਲੀਆਂ ਨੂੰ ਹੀ ਹਾਲ ਫਿਲਹਾਲ ਦੇ ਲਈ ਆਪਣਾ ਆਰਜੀ ਘਰ ਬਣਾ ਲਿਆ ਗਿਆ ਹੈ। ਇਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਕਿਸਾਨ ਆਪਣਾ ਸਮਾਂ ਬਤੀਤ ਕਰ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਮੌਸਮ ਦੀ ਵੀ ਕਰਵਟ ਬਦਲੀ ਹੈ, ਮੌਸਮ ਗਰਮ ਹੋ ਚੁੱਕਾ ਹੈ, ਕੜਾਕੇ ਦੀ ਧੁੱਪ ਪੈ ਰਹੀ ਹੈ, ਲੇਕਿਨ ਇੰਨੀ ਗਰਮੀ ਦੇ ਬਾਵਜੂਦ ਕਿਸਾਨ ਲਗਾਤਾਰ ਅੰਦੋਲਨ ਕਰ ਰਹੇ ਨੇ। ਚਾਹੇ ਇੱਕ ਪਾਸੇ ਸੜਕਾਂ ਤਪ ਰਹੀਆਂ ਨੇ, ਸੇਕ ਨਿਕਲ ਰਿਹਾ ਹੈ, ਧੁੱਪ ਹੈ, ਗਰਮੀ ਹੈ, ਪਰ ਕਿਸਾਨਾਂ ਦੇ ਹੌਸਲੇ ਉਸੇ ਤਰ੍ਹਾਂ ਬੁਲੰਦ ਨੇ, ਕਿਸਾਨਾਂ ਦੇ ਵਿਚਾਰ ਉਸੇ ਤਰ੍ਹਾਂ ਗਰਮ ਨੇ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਜਾਣਗੇ। ਕਿਸਾਨ ਆਗੂ sarwansinghpandher ਤੇ ਡੱਲੇਵਾਲ ਹੋਰਾਂ ਦੇ ਵੱਲੋਂ ਜੋ ਇਹ ਅੰਦੋਲਨ ਵਿੱਢਿਆ ਗਿਆ ਹੈ, ਕਿਸਾਨ ਉਹਨਾਂ ਦੇ ਇੱਕ ਹੌਕੇ ਤੇ ਇਕੱਠੇ ਹੋਏ। ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਹਰਿਆਣਾ ਪ੍ਰਸ਼ਾਸਨ ਦੀ ਕਾਰਵਾਈ ਕਾਰਨ ਨਹੀਂ ਹੋ ਸਕੀ। ਫਿਰ ਇੱਕੀ ਫਰਵਰੀ ਨੂੰ ਕੋਸ਼ਿਸ਼ ਕੀਤੀ ਗਈ, ਲੇਕਿਨ ਹੁਣ ਅੰਦੋਲਨ ਦੇ ਵਿੱਚ ਦਿੱਲੀ ਕੂਚ ਦੇ ਜੋ ਪ੍ਰੋਗਰਾਮ ਨੂੰ ਕੁਝ ਸਮੇਂ ਲਈ ਰੋਕਿਆ ਗਿਆ ਹੈ। ਦੇਸ਼ ਭਰ ਦੇ ਵਿੱਚ ਜੋ shubhkaran ਸਿੰਘ ਦੇ ਅਸਥੀਆਂ ਦੀ ਕਲਸ਼ ਯਾਤਰਾ ਕੱਢੀ ਜਾ ਰਹੀ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਮੰਗਾਂ ਮਨਵਾ ਕੇ ਹੀ ਉਹ ਵਾਪਸ ਜਾਣਗੇ। ਤੁਸੀਂ ਵੇਖਿਆ ਹੋਵੇਗਾ ਕਿ ਕਈ ਕਿਲੋਮੀਟਰ ਦਾ ਰਾਸਤਾ ਅਸੀਂ ਪਾਰ ਕਰਕੇ ਆ ਚੁੱਕੇ ਹਾਂ। khanouri ਬਾਰਡਰ ਦੇ ਉੱਪਰ shambhu border ਦੀ ਤਰ੍ਹਾਂ ਕਈ ਕਿਲੋਮੀਟਰ ਲੰਬਾ ਜੋ ਰਾਸਤਾ ਹੈ, ਉਹ ਕਿਸਾਨਾਂ ਦੇ ਵੱਲੋਂ ਟਰੈਕਟਰ ਟਰਾਲੀਆਂ ਆਪਣੇ ਵਾਹਨਾਂ ਦੇ ਨਾਲ ਜੋ ਬਲੋਕ ਕੀਤਾ ਗਿਆ ਹੈ। ਤਸਵੀਰਾਂ khanouri ਬਾਰਡਰ ਦੀਆਂ ਨੇ। ਸੋ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਹ ਵਾਪਸ ਨਹੀਂ ਜਾਣਗੇ। ਉੱਥੇ ਹੀ ਕਿਸਾਨ ਆਗੂ ਨਿਤ ਦਿਨ ਨਵੀਂ ਰਣਨੀਤੀ ਬਣਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ। ਫਿਲਹਾਲ ਕਲਸ਼ ਯਾਤਰਾ ਕੱਢੀ ਜਾ ਰਹੀ ਹੈ shubhkaran ਦੀਆਂ ਅਸਥੀਆਂ ਦੀ। ਉੱਥੇ ਹੀ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਭਾਵੇਂ ਚੋਣ ਜਾਬਤਾ ਲੱਗ ਚੁੱਕਾ ਹੈ, ਭਾਵੇਂ ਚੋਣਾਂ ਦਾ ਮੌਸਮ ਹੈ, ਲੇਕਿਨ ਜੋ ਕਿਸਾਨ ਨੇ ਜੋ ਹੁਣ ਬਾਰਡਰਾਂ ਦੇ ਉੱਪਰ ਬੈਠ ਚੁੱਕੇ ਨੇ, ਉਹ ਆਪਣੀਆਂ ਮੰਗਾਂ ਮਨਵਾ ਕੇ ਹੀ ਮੁੜਨਗੇ। ਇਸ ਸੰਬੰਧੀ ਹਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ABP Sanjha ਦੇ ਨਾਲ।